ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀ ਸਾਰਿਆਂ ਨੂੰ ਤੰਦਰੁਸਤੀ ਬਖਸ਼ੀ, ਚੜ੍ਹਦੀਆਂ ਕਲਾਂ 'ਚ ਰੱਖੀ, ਸਾਰੇ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣ, ਸਭ ਦੀਆਂ ਜਿਹੜੀਆਂ ਮਨੋਕਾਮਨਾਵਾਂ ਮੇਰੇ ਮਾਲਕ ਜ਼ਰੂਰ ਪੂਰੀਆਂ ਕਰੀ। ਲਓ ਜੀ, ਉੱਪਰ ਤੇ ਵਿਊ ਦਿਖਾਉਂਦੇ ਆਪਾਂ ਤੁਹਾਨੂੰ ਹੁਣ। ਖੇਤਾਂ ਵਾਲੀ ਸਾਈਡ ਦਾ ਹੋ ਗਿਆ ਤੇ ਮੌਸਮ ਆ ਜਿਹੜਾ ਉੱਦਾਂ ਠੰਡਾ ਜਿਹਾ ਹੋ ਗਿਆ ਭਾਦੋ ਮਹੀਨੇ ਦੇ ਵਿੱਚ। ਆਹ ਦੇਖੋ, ਤੁਹਾਨੂੰ ਦਿਖਦਾ ਬੱਦਲ ਜਿਹਾ ਤੇ ਇਹਦੇ ਸੂਰਜ ਦੇ ਪਿੱਛੇ ਹੁਣੇ ਛਿਪ ਕੇ ਹਟਿਆ ਜੀ। ਤੇ ਆਹ ਵੀ ਬੱਦਲ ਬਹੁਤ ਸੋਹਣਾ ਦਿਖਾ ਰਿਹਾ ਆਪਣੇ ਰੁੱਖ ਜੇ, ਠੰਡੇ ਠੰਡੇ ਮੱਠੇ ਮੱਠੇ ਜੇ। ਕੱਲ੍ਹ ਜਿੰਨੀ ਗਰਜ ਦੇ ਨਾਲ ਗਿਆ, ਮੈਂ ਕਹਿੰਦਾ ਢੋਲ ਵਜਾ ਕੇ ਉਹ ਵਾਪਸ ਗਿਆ ਮੈਨੂੰ ਲੱਗਦਾ ਉਹ, ਮੈਨੂੰ ਤਾਂ ਐਂ ਲੱਗਦਾ, ਬਾਕੀ ਪਤਾ ਨਹੀਂ ਕੁਛ ਵੀ ਹਾਲ। ਬਹੁਤ ਗਰਜੇ ਉਹ ਬਿਜਲੀ ਬਾਈ ਬੇਹਿਸਾਬੀ ਉਹ। ਤੇ ਇੱਧਰ ਉੱਪਰਲੇ ਪੋਰਸ਼ਨ ਦੇ ਵਿੱਚ ਕਲਰ ਹੋਇਆ ਹੋਇਆ ਸ਼ੁਰੂ। ਤੇ ਇਹਦੇ ਵਿੱਚ ਉਹਨੇ ਮੈਨੂੰ ਕਹਿਣ ਲੱਗਿਆ, ਪਤਾ ਨਹੀਂ ਕੁਛ ਕਹਿੰਦਾ, ਬਾਈ ਜੀ ਮੇਰਾ ਔਡਰ ਲਿਖ ਲਓ ਕਹਿੰਦਾ। ਔਡਰ ਹੋਣਾ ਹੁਣ ਇਹਦੇ ਪੈਸਿਆਂ ਦਾ ਹੀ ਔਡਰ ਆਊਗਾ ਮੈਨੂੰ ਲੱਗਦਾ। ਲਓ ਜੀ, ਇੱਧਰ ਆ ਵੀ ਹੋ ਗਿਆ ਹੋਇਆ ਕਲਰ। ਆਹ ਟਾਈਲਾਂ ਲਾਈਆਂ ਤੇ ਦੇਖ ਲਓ ਕਿੰਨਾ ਫਾਇਦਾ ਹੈ ਇਹਦਾ, ਬੜਾ ਉਹ ਹੈ। ਤੇ ਇੱਧਰਲੇ ਪਾਸੇ ਜਿਹੜਾ ਹੈਗਾ ਪਿੰਡ ਵਾਲਾ ਮੇਰਾ ਮਾਹੌਲ। ਇੱਥੋਂ ਮੇਰਾ ਦਿਖਦਾ ਮੇਰਾ ਪਿੰਡ। ਰਾਜੂ ਬਾਈ ਜੀ ਖੜੇ ਥੱਲੇ, ਰੌਣਕ ਲੱਗੀ ਹੋਈ ਹੈ ਬਿੰਦਰ ਦੀ ਦੁਕਾਨ ਕੋਲ। ਇੱਧਰ ਆ ਗਿਆ ਹੁਣ। ਹੁਣ ਬੋਲ ਬਈ, ਬੁਲਾ ਸਤਿ ਸ੍ਰੀ ਅਕਾਲ। ਕਿਆ ਕਿਆ ਕਹਿੰਦਾ ਤਾ ਤੂੰ? ਹਾਕਾ ਮਾਰ ਕੇ ਕਹਿੰਦਾ ਥੱਲੇ ਤੇ ਮੈਨੂੰ ਬੁਲਾਇਆ ਉੱਥੇ ਦੁਕਾਨ ਕੋਲ ਤੇ।
ਆਪਣੇ ਆਉਣੇ ਰੰਗ, ਫਿਰ ਮੈਂ ਕਿਹਾ ਮੈਂ ਰੰਗ ਆਉਣੇ ਆ ਆਪਣਾ, ਲਿਖ ਲਓ ਜੀ ਕਾਪੀ ਪਰ।
ਹੈਂ? ਕਦ ਤੂੰ ਪ- ਹਾਂਜੀ ਖੜ ਜਾਓ, ਮੇਰੇ ਕੋਲ ਵੀਡੀਓ ਪਈ ਹੈ ਜੀ, ਉਹ ਮੈਂ ਵੀਡੀਓ ਦਿਖਾਈ ਨਹੀਂ ਸੀ। ਜਿੱਦਣ ਇਹਨੇ ਆਰਡਰ ਲਿਖਾਇਆ ਤਾ ਨਾ ਰੰਗਾਂ ਵਾਲਾ, ਉਹ ਵੀਡੀਓ ਮੈਂ ਨਾਲ ਜੋੜਦਾ ਜੀ ਨਾਲੇ। ਉਹ ਵੀਡੀਓ ਤੁਸੀਂ ਦੇਖ ਲਓ ਵੀ ਇਹਨੇ ਮੇਰੇ ਕੋਲ ਕਿਆ ਕਿਆ ਗੱਲਾਂ ਕਰੀਆਂ ਤੀਆਂ, ਕਿੰਨੇ ਰੰਗ ਲਿਖਾਏ ਤੇ ਕਿਆ ਕਿਆ ਕਰਿਆ ਤਾ। ਉਹ ਵੀਡੀਓ ਆ ਲਓ ਤੁਸੀਂ ਦੇਖੋ।
ਭਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਹਾਂ, ਦੂਸਰੀ ਵਾਰ ਸਤਿ ਸ੍ਰੀ ਅਕਾਲ ਬੁਲਾਤੀ ਜੀ ਨੇ ਉਹਦੇ ਵਾਲੀ ਵੀਡੀਓ ਦੇ ਨਾਲ। ਤੇ ਆ ਜਾਓ, ਮੈਨੂੰ ਹੁਣ ਦੱਸ ਮੈਨੂੰ ਤੈਨੂੰ ਕਿਆ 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 ਸਮਾਨ ਚਾਹੀਦਾ। ਕੋਲ ਆ ਜਾ, ਥੋੜ੍ਹਾ ਜਿਹਾ ਕੋਲ ਆ ਜਾ। ਹਾਂ, ਇੱਥੇ ਆ ਜਾ। ਹਾਂ, ਬੋਲ।
ਆਪਾਂ ਨੂੰ ਛੇ ਇੰਚੀ ਚਾਰ ਪੱਤੀਆਂ ਜੀ।
ਛੇ ਇੰਚੀ ਹੈ ਨਾ?
ਹਾਂਜੀ।
ਇੰਚੀ ਚਾਰ ਪੱਤੀਆਂ।
ਠੀਕ ਹੈ ਜੀ।
ਚਾਰ ਇੰਚੀ ਚਾਰ ਪੱਤੀਆਂ ਜੀ।
ਉਹ ਠੀਕ ਹੈ ਵੀ ਲਿਖੋਗਾ ਵਿੱਚੇ। ਹਾਂ, ਚਾਰ ਇੰਚੀ ਚਾਰ ਪੱਤੀਆਂ ਹੈ।
ਹਾਂਜੀ। ਅਤੇ ਇੱਕ ਸੌ ਪੰਜਾਹ ਨੰਬਰ ਰੇਗਮਾਰ।
ਹਾਂਜੀ, ਕਿਆ ਲਿਖ ਹੋ ਜਾਂਦਾ ਹੈ। ਰੇਗਮਾਰ ਤਾਂ ਤੂੰ ਲਿਆਂਦਾ ਵਾ,
ਸੱਠ ਨੰਬਰ ਹੈ ਜੀ।
ਉਹ ਕਿੱਥੇ ਕੰਮ ਕਰਨਾ ਫਿਰ?
ਉਹ ਵਾਪਸ ਕਰ ਦਾਂਗੇ, ਜਿੱਥੇ ਲੋੜ ਪੈ ਗਈ ਫਿਰ ਬਚ ਗਿਆ ਵਾਪਸ ਕਰ ਦਾਂਗੇ।
ਅੱਛਾ ਚਲੋ ਠੀਕ ਹੈ। ਕਿੰਨਾ ਚਾਹੀਦਾ ਤੈਨੂੰ ਰੇਗਮਾਰ?
ਦਸ ਪੱਤੇ ਜੀ।
ਦਸ ਪੱਤੇ ਕਿ ਕਾਹਦੇ?
ਇੱਕ ਸੌ ਪੰਜਾਹ ਨੰਬਰ ਜੀ।
ਇੱਕ ਸੌ ਪੰਜਾਹ ਨੰਬਰ ਰੇਗਮਾਰ ਦਸ ਪੱਤੇ। ਠੀਕ ਹੈ ਜੀ।
ਅਤੇ ਖਿੜਕੀਆਂ ਦਰਵਾਜ਼ਾ ਰੰਗ ਤਾਂ ਚੇਂਜ ਕਰਨਾ ਜੀ?
ਖਿੜਕੀਆਂ ਦਾ ਰੰਗ
ਕਿ ਉਹੀ ਰੱਖਣਾ ਜੀ ਕੌਫੀ ਉਹ?
ਕਿਆ ਕਰੀਏ,
ਰਹਿਣ ਦਿਓ ਫਿਰ ਕੌਫੀ ਹੁਣ ਤਾਂ।
ਕਾਫੀ ਰਹਿਣ ਦੀ ਹੈ।
ਹੋਰ ਕੀ, ਇੱਕ ਇੱਕ ਕੋਟ ਕੇ ਸੈੱਟ ਆ ਜਾਣੀ ਉਹ।
ਚਲੋ ਰੰਗ ਤੂੰ ਰੰਗ ਦਾ, ਚੱਲ ਰੰਗ ਜੇ ਮੈਂ ਚੇਂਜ ਵੀ ਕਰਨਾ ਹੋਇਆ ਮੰਨ ਲੈ ਇੱਕ ਇੱਕ ਕੋਡ ਕਰ ਸੈੱਟ। ਚਲੋ ਉਹ ਵੀ ਗੱਲ ਠੀਕ ਆ। ਹਾਂ ਅੱਗੇ।
ਕੌਫੀ ਕੌਫੀ ਰੰਗ ਚਾਰ ਲੀਟਰ ਜੀ।
ਕਾਫੀ ਕਲਰ ਰੰਗ ਚਾਰ ਲੀਟਰ। ਹੂੰ ਅੱਗੇ।
ਤਾਰਪੀਨ ਤੇਲ ਪੰਜ ਲੀਟਰ।
ਤਾਰਪਿਨ ਦਾ ਤੇਲ ਪੰਜ ਲੀਟਰ।
ਤਿੰਨ ਇੰਚੀ ਬੁਰਸ਼ ਦੋ।
ਤਿੰਨ ਇੰਚੀ ਬੁਰਸ਼ ਦੋ।
ਅਤੇ ਹੋ ਗਿਆ ਆਪਣਾ ਪੇਂਟ। ਨੀਲੇ ਜਾ ਜਾਲੀਆਂ ਵਾਲੇ ਕਿੰਨੇ ਕੁ ਰੱਖੇ ਜੀ?
ਜਾਲੀਆਂ ਸਾਰਿਆਂ ਨੂੰ, ਜਾਲੀ ਤਾਂ ਕੋਈ ਹੈ ਹੀ ਨਹੀਂ, ਇੱਕੋ ਜਾਲੀ ਹੈ ਬਸ।
ਡਬਲ ਕਿ ਸਿੰਗਲ ਜੀ?
ਉਹ ਵੀ ਡਬਲ ਹੈ, ਸਾਰੀਆਂ ਹੀ ਡਬਲ ਹੈ।
ਉਹ ਰਹਿਣ ਦਿਓ।
ਜਾਲੀਆਂ ਤਾਂ ਕਿਸੇ ਨੂੰ ਹੋਣਾ ਹੀ ਨਹੀਂ ਰੰਗ, ਸਮਝ ਲੈ। ਉਹ ਉੱਪਰ ਹੈ ਇੱਕ ਛੋਟਾ ਜਿਹਾ, ਉਹਦੇ ਵਿੱਚ ਚੱਲ ਕੋਈ ਨਾ ਕੋਈ ਵੱਜ ਜਾਊਗਾ ਉਹ ਤਾਂ।
ਅਤੇ ਵੀਹ ਲੀਟਰ ਰੰਗ ਬਾਹਰ ਦਾ।
ਵੀਹ ਲੀਟਰ ਰੰਗ ਬਾਹਰ ਹੈ, ਵੀਹ ਲੀਟਰ ਰੰਗ ਬਾਹਰ ਦਾ।
Grey, smoke grey.
Grey smoke, ਮੋਗਰੇ ਕਿ smoke grey?
Smoke grey ਜਾਂ ਆਪਣਾ ਆਹ ਜੀ।
Smoke grey,
ਹਾਂਜੀ।
smoke grey, ਠੀਕ ਹੈ।
ਇਹ ਇੱਕ ਨਾ ਬਾਹਰ 'ਤੇ ਫੋਟੋ ਖਿੱਚ ਲਿਓ ਜੀ, ਰੋਸ਼ਨੀ ਦੀ ਫੋਟੋ ਖਿੱਚ ਲਿਓ ਬਾਹਰ 'ਤੇ, ਫਿਰ ਉਹਨੂੰ ਦਿਖਾ ਉਹਨੂੰ ਦਿਖਾ ਦਿਓ ਵੀ ਇਹ ਜਿਹਾ ਕਲਰ।
ਹੈਂ ਕੋਈ ਨਹੀਂ ਦਿਖਾਇਆ ਨਹੀਂ ਉਹਦੇ ਪਰ ਤੇ ਆਪਾਂ ਜਿਹੇ ਜਿਹੇ ਲਿਖਿਆ ਵੀ ਸਾਨੂੰ ਜਿਹੜਾ ਭੇਜਿਆ ਤਾਂ
ਉਹ ਛੇੜ ਕਾਰਡ ਪਰ ਅਲੱਗ ਆਈਟਮ ਹੈ ਨਾ ਜੀ।
ਆ ਇਹਦੇ ਪਰ ਜਿਹੜਾ ਲਿਖਿਆ ਵਾ ਹੁਣ ਜਿਹੜਾ ਘੋਲ ਦਾ ਤੂੰ ਉਹਨੂੰ ਪਤਾ ਨਹੀਂ ਵੀ ਕਿਹੜਾ ਲਿਖ ਗਏ ਆ।
ਉਹ ਤਾਂ ਠੀਕ ਹੈ ਜੀ, ਉਸ ਨਾਲ ਕਲਰ ਬਾਅਦ 'ਚ ਥੋੜ੍ਹਾ ਫਰਕ ਹੁੰਦਾ ਜੀ, ਫਰਕ ਪਾ ਦਿੰਦਾ ਬੰਦਾ।
ਓਏ ਅੱਛਾ
ਹਾਂਜੀ, ਸਮੋਕ ਗ੍ਰੇ ਤੁਸੀਂ ਫੋਟੋ ਖਿੱਚ ਲਿਓ ਵੀ ਕਾਲਾ ਚਿੱਟਾ ਕਾਲਾ ਰੰਗ ਹੁੰਦਾ ਜੀ, ਸਮੋਕ ਗ੍ਰੇ ਕਈ ਨੀਲੀ ਤੋਂ ਪਾ ਦਿੰਦੇ ਆ ਜੀ।
ਠੀਕ ਹੈ, ਸਮਝ ਗਿਆ। ਚੱਲ ਅੱਗੇ।
ਅਤੇ ਜੇ ਤਾਂ ਰੰਗ ਆਪਾਂ ਲਿਫਾਫੇ 'ਚ ਪਾ ਕੇ ਲੈ ਕੇ ਆਉਣਾ ਵੀ ਅੱਠ ਅੱਠ ਲੀਟਰ ਦਾ ਕਮਰਿਆਂ ਦਾ ਜੀ, ਫਿਰ ਆਪਾਂ ਨੂੰ ਵੀਹ ਲੀਟਰ ਦੀ ਬਾਲਟੀ ਲਾਉਣੀ ਆਪਾਂ ਨੇ,
ਹਾਂ ਹਾਂ ਅੱਛਾ,
ਵਿੱਚੇ ਛੱਤਾਂ ਸਰ ਜਾਣਾ, ਵਿੱਚੇ ਆਪਣਾ ਕਮ ਕਮਰਿਆਂ ਸਰ ਜਾਣਾ।
ਵੀਹ ਲੀਟਰ ਦੀ ਬਾਲਟੀ ਹੈ ਨਾ?
ਹਾਂਜੀ।
ਠੀਕ ਹੈ, ਵੀਹ ਲੀਟਰ ਦੀ ਬਾਲਟੀ,
ਚਿੱਟੀ। ਹਾਂਜੀ।
ਵੀਹ ਲੀਟਰ ਦੀ ਬਾਲਟੀ ਚਿੱਟੀ।
ਹਾਂ,
ਹੁਣ ਜਿਹੜਾ ਕਲਰ ਆਪਣੇ ਕਮਰੇ 'ਚ ਕਰਨਾ ਜੀ, ਉਹ ਅੱਠ ਅੱਠ ਲੀਟਰ ਦਾ ਲਿਫਾਫੇ ਵਿੱਚ ਕਲਰ ਪਾ ਕੇ ਲਿਆਉਣਾ ਜੀ।
ਅੱਠ ਅੱਠ ਲੀਟਰ ਦਾ ਕਲਰ ਲਿਫਾਫਿਆਂ ਵਿੱਚ ਪਾਉਣਾ ਹੈ। ਠੀਕ ਹੈ।
ਸਿਰਫ ਦੋ ਹੀ ਕਲਰ ਆਉਣੇ ਆ, ਇੱਕ ਦੋ ਕਮਰਿਆਂ ਦਾ ਅਲੱਗ, ਦੋ ਕਮਰਿਆਂ ਦਾ ਅਲੱਗ, ਪੌੜੀ ਵਿੱਚ ਗ੍ਰੇ ਹੋ ਜਾਣਾ ਆਪਣਾ, ਅੰਦਰ ਵੀ ਗ੍ਰੇ, ਇੱਧਰ ਵੀ ਗ੍ਰੇ।
ਹਾਂ, ਠੀਕ ਹੋ ਗਈ ਗੱਲ। ਚਲੋ ਇਹ ਵੀ ਗੱਲ ਠੀਕ ਹੈ। ਦੋ ਕਲਰ ਦੇਣੇ ਉਹਨੂੰ, ਮਤਲਬ ਸੋਲਾਂ ਲੀਟਰ ਦਾ, ਸੋਲਾਂ ਲੀਟਰ ਦਾ ਕਲਰ ਇੱਕ, ਸੋਲਾਂ ਲੀਟਰ ਦਾ ਕਲਰ ਇੱਕ।
ਹਾਂਜੀ, ਨਾ ਨਾ, ਅੱਠ ਅੱਠ ਲੀਟਰ, ਅੱਠ ਅੱਠ ਲੀਟਰ ਇੱਕ ਦੋ ਕਮਰੇ ਸਰ ਜਾਣਾ ਜੀ, ਅੱਠ ਲੀਟਰ 'ਚ।
ਹਾਂ, ਅੱਛਾ ਯਾਰ, ਬਸ ਠੀਕ ਠੀਕ, ਸਮਝ ਗਿਆ ਮੈਂ, ਸਮਝ ਗਿਆ, ਸਮਝ ਗਿਆ, ਸਮਝ ਗਿਆ, ਸਮਝ ਗਿਆ, ਸਮਝ ਗਿਆ।
ਹਾਂਜੀ, ਚਾਰ ਲੀਟਰ।
ਅੱਠ ਅੱਠ ਲੀਟਰ ਦਾ ਲਿਆ ਮੈਂ, ਦੋ ਕਲਰ ਲੈ ਕੇ ਆਉਣੇ ਆ।
ਹਾਂਜੀ, ਆਪਣਾ ਫਿਰ ਦੋ ਕਮਰੇ ਦੋ ਅਲੱਗ ਕਰ ਦੇਣਾ ਆਪਾਂ।
ਠੀਕ ਹੈ, ਮੈਂ ਸਮਝ ਗਿਆ, ਸਮਝ ਗਿਆ। ਅੱਗੇ ਚੱਲ,
ਬਾਕੀ ਤਾਂ
ਬਾਕੀ ਲੋੜ ਪਏ ਤੇ ਜ਼ਿਆਦਾ ਹੋਊਗਾ।
ਐਨ ਐਨ ਸੀ ਬੁਰਸ਼, ਪੱਤੀਆਂ, ਰੇਗਮਾਰ, ਆਫਿਸ ਪੇਂਟ, ਇੱਕ ਜਾਮਣੀ ਟਿਊਬ ਲਿਖ ਦਿਓ ਜੀ, ਪੰਜਾਹ ਐਮ ਐਲ ਦੀ, ਪੰਜਾਹ ਐਮ ਐਲ ਦੀ।
ਜਾਮਣੀ ਟਿਊਬ,
ਜੇ ਤਾਂ ਸ਼ੇਡ ਕਾਰਡ ਪਰ ਜੀ ਤੁਹਾਨੂੰ ਕਲਰ,
ਇੱਕ ਜਾਮਣੀ ਟਿਊਬ ਪੰਜਾਹ ਐਮ ਐਲ। ਹੁਣ ਬੋਲ।
ਜੇ ਤਾਂ ਸ਼ੇਡ ਕਾਰਡ ਪਰ ਤੁਹਾਨੂੰ ਸਿੰਪਲ ਜਿਹਾ ਰੰਗ ਪਸੰਦ ਆ ਗਈ, ਫਿਰ ਤਾਂ ਤੁਹਾਨੂੰ ਟੂਬਾਂ ਦੇ ਦੇਣੀਆਂ ਇਹਨਾਂ ਨੇ, ਠੀਕ ਨਹੀਂ, ਦੋ ਦੋ ਸੌ ਐਮ ਐਲ ਦੀ, ਸੌ ਸੌ ਐਮ ਐਲ ਦੀ ਟਿਊਬ ਬੇਸ਼ੱਕ ਇੱਕ ਇੱਕ ਵੱਧ ਲੈ ਕੇ ਆ ਜੇ, ਟੂਬਾਂ ਦਿੱਤੀਆਂ।
ਠੀਕ ਹੈ। ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਜੇ ਤੁਹਾਨੂੰ ਵੀ ਰੰਗ ਕਈ ਮਿਕਸ ਹੋ ਗਏ, ਹਾਂਜੀ, ਫਿਰ ਤੁਹਾਨੂੰ ਲੋਹਾ 'ਚ ਪਾ ਕੇ ਦੇ ਦੇਣਾ ਉਹਨਾਂ ਨੇ, ਠੀਕ ਨਹੀਂ।
ਤਾਂ ਬਣਦੀ ਕੋਈ ਚੀਜ਼। ਹਾਂ, ਲਿਫਾਫੇ 'ਚ ਪਾ ਕੇ ਦੇ, ਸਮਝ ਗਿਆ ਮੈਂ ਤੇਰੀ ਗੱਲ, ਪੁਆਇੰਟ ਹੈ ਤੇਰੀ ਗੱਲ 'ਚ।
ਬਸ ਆਪਣਾ ਇਹੀ ਇੱਕ ਲਿਆਇਓ ਉਹ ਜੀ ਚਾਰ ਲੀਟਰ ਸਲਾਬ ਵਾਲਾ ਕੈਮੀਕਲ।
ਚਾਰ ਲੀਟਰ ਸਲਾਬ ਵਾਲਾ ਕੈਮੀਕਲ
ਹਾਂਜੀ, ਬਸ ਜੀ।
ਭੇਜ ਦੇਵਾਂ
ਹਾਂਜੀ, ਪੇਂਟ।
ਗਿਆ। ਤੇ ਵਿੱਕੀ ਹੁਣ ਦੱਸ, ਆਹੀ ਕਲਰ ਨੂੰ ਲੌਬੀ ਦੇ ਵਿੱਚ ਘੁਮਾ ਦਈਏ। ਇਹੀ ਕਲਰ ਨੂੰ ਜਿਹੜਾ ਪਹਿਲਾਂ ਵੀ ਦੇਖਾ ਗੁਲਾਬੀ ਉਹਦਾ ਸਾਰੇ ਪਾਸੇ ਇੱਕ ਨਹੀਂ, ਇਹਨੂੰ ਲੌਬੀ 'ਚ ਘੁਮਾ ਦੇਣਾ, ਦੋ ਕਮਰੇ 'ਚ ਦੂਆ ਕਰ ਦੇਣਾ, ਦੋ ਕਮਰੇ 'ਚ ਦੂਆ ਕਰ ਦੇਣਾ, ਬਾਕੀ ਸਾਰੇ ਮਕਾਨ ਨੂੰ ਅੰਦਰ ਬਾਹਰ ਤੇ ਉੱਧਰਲੇ ਫਰੰਟ ਵੀ, ਇੱਧਰਲੇ ਪਾਸੇ ਤੇ ਭੈਣੀ ਵਾਲੀ ਸਾਈਡ ਤੇ ਵੀ ਇਹੀ ਚਮਕ ਜੂਗਾ।
ਹਾਂ। ਹੂੰ ਹੂੰ ਆਹੀ ਗੱਲ। ਹੂੰ ਹੂੰ ਹਾਂ,
ਜਾਣਾ ਹੁਣ ਤਾਂ ਮੇਰੇ ਕੋਲ, ਮੈਂ ਜਾਣਾ ਲਿਆਵਾਂ।
ਠੀਕ ਆ।
ਇੱਕ ਇੱਕ ਹੋਰ ਲਿਖ ਲਓ ਵੀਰੇ, ਗ੍ਰੇ ਰੰਗ ਨਾਲ ਵੀ ਗ੍ਰੇ ਰੰਗ ਨਾਲ ਮੈਚ ਜਿਹੜਾ ਮੈਟ ਆਉਣਾ ਉਹ ਦੇ ਦਿਓ।
ਬੋਲ। ਗ੍ਰੇ ਰੰਗ ਨਾਲ ਮੈਚ ਮੈਟ ਹੈ,
ਹਾਂਜੀ, ਮੈਟ ਜੀ
ਗ੍ਰੇ ਰੰਗ ਨਾਲ ਮੈਚ ਮੈਟ ਕਿੰਨਾ?
ਇੱਕ ਲੀਟਰ।
ਇੱਕ ਲੀਟਰ ਬਸ। ਡਨ।
ਹਾਂਜੀ, ਡਨ।
ਚਲੋ ਕਰੋ ਐਸ਼ ਫਿਰ। ਚੱਲੀਏ ਵੀ ਤੇ ਜਾਣਾ ਵੀ ਮੇਰੇ ਨਾਲ, ਕਿਆ ਕਰਨਾ
ਮੈਂ ਸੰਦੀਪ ਨੂੰ ਦਵਾਈ ਲੈ ਕੇ ਆਉਂਦਾ ਯਾਰ, ਅੱਡੇ ਪਰ ਜਾਣਾ ਮੈਂ।
ਫਿਰ? ਜਾ ਫਿਰ
ਮੈਂ ਤਾਂ ਉਹਦਾ ਬੀਪੀ ਦਾ ਲੋ ਹੈ, ਮੈਂ ਕਾਫੀ ਦਾ ਪਾਉਚ ਲਿਆਉਣਾ ਇੱਕ, ਬਿੱਲੂ ਵੀ ਰੋਟੀ ਮਿਲ ਜਾਣਾ ਬੰਦਾ ਦਾ।
ਦੇਖ ਲਾ। ਨਹੀਂ, ਸੰਦੀਪ ਨੂੰ ਲੈ ਕੇ ਜਾਣਾ?
ਨਾ ਨਾ ਨਾ, ਉਹਦਾ ਬੀਪੀ ਡਾਊਨ ਹੈ, ਕਾਫੀ ਪਿਲਾ ਦੇਣੀ ਉਹਨੂੰ ਘੋਲ ਕੇ।
ਪੁੱਛ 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 ਕਿਆ ਕਹਿੰਦਾ। ਚਲੋ ਮਿਲਦੇ ਹਾਂ ਥੋੜੀ ਦੇਰ ਤੱਕ ਫਿਰ। ਮੈਂ ਪੱਲੀ ਹੋਇਆ ਇਹ ਟੋਟਾ ਹੀ ਹੈ।
ਲੱਗਦੀ ਕਲਮ ਹੀ ਪੱਲੀ ਉਹ।
ਆਹ ਚੱਲ ਵੀ ਪਾ
ਦੇਖਿਆ ਕੱਲ ਇੱਕ ਕੰਮ ਹੋਰ ਕਰਨਾ ਪੈਣਾ। ਬੈੱਡਾਂ ਪਰ ਇੱਕ ਸਮਾਨ ਜਿਹਾ ਪਿਆ, ਪਤਾ ਨਹੀਂ ਕਿਆ ਹੈ, ਸੀਰਾ ਰੱਖਿਆ ਹੋਇਆ
ਪਾਓ ਪਾਓ ਹੱਥ ਪਾਓ ਮੇਰੇ ਤੇ ਫੜ ਦੇ।
ਉਹ ਕੋਈ ਨਾ, ਉਹ ਤਾਂ ਦੁੱਧ ਹੋਰ ਰੱਖਿਆ ਵਾ, ਸਮਾਨ ਰੱਖਿਆ ਵਾ, ਸੀਰਾ ਸਮਾਨ।
ਸੀਰਾ।
ਅੱਜ ਪਾ ਲਾ ਬਾਈ ਹੱਥ ਆ ਚੀਜ਼ ਨੂੰ।
ਚੱਲ ਤਾਂ ਸਹੀ ਤੈਨੂੰ ਪਾਊਂਗਾ ਇਹ।
ਨਾ ਉਹ ਤਾਂ ਮੂਹਰੇ ਲੱਗਿਆ ਪਾਉਣ, ਟਾਇਰ ਨੂੰ ਪਾਈ, ਪਲਾਸਟਿਕ ਆ ਬਾਕੀ।
ਉਹ ਤੇਰਾ ਪਤਾ ਨਹੀਂ ਪਿੱਛੇ ਫਸ ਗਿਆ ਓਏ। ਉਹ ਚੱਲ ਆ ਜਾ ਹੁਣ ਪਿੱਛੇ ਚੱਕ ਲੈਣਾ।
ਕਿੱਥੇ ਕਰਨਾ ਸਮਾਨ?
ਐਂ ਪਾ ਇੱਥੇ ਪਾ ਇੱਥੇ ਪਾ। ਹੇ ਮਲਾਂਗ ਬੋਲ ਵਾਹਿਗੁਰੂ। ਉਹ ਇਹ ਬੜੀ ਹੋ ਗਈ ਹੁਣ ਜਦ ਨਾਲ ਤੇ
ਇਹ ਥੋੜੋ ਲੱਦੀ ਤੀ ਯਾਰ, ਆਪਾਂ ਨੇ ਕਿ ਇਹੀ ਲੱਦੀ ਤੀ।
ਇਹੀ ਸੀ ਵਿਆਹ ਨੂੰ ਵੀ ਚਾਬੀ ਚੁੱਬੀ ਜਿਹਦਾ ਪਤਾ ਨੀ ਕਿਆ ਹੋ ਗਿਆ ਤਾਂ ਕੁਛ।
ਟੇਢੀ ਕਰਨੀ ਪੈਣੀ ਤੇਰੇ ਵਾਲੀ ਸਾਈਡ ਨੂੰ ਫਿਰ ਐਂ।
ਇਹ ਦੁੱਗੀ ਕਰਨੀ ਪੈਣੀ।
ਨਹੀਂ, ਇਹ ਸ਼ੀਸ਼ਾ ਲੱਗਦਾ ਜੀ।
ਉਹ ਨਹੀਂ ਫਿਰ ਪਹਿਲਾਂ ਬੈਕ ਸਾਈਡ ਅੰਦਰ ਕਰੀ ਦੀ ਆਪਾਂ ਨੇ।
ਚਲੋ ਆਉਣ ਦੋ।
ਹਾਂ,
ਚੱਲ ਪਿੱਛੇ ਮੁੜ। ਆ
ਆਰਾਮ ਦੇ, ਆਰਾਮ ਦੇ, ਆਰਾਮ ਦੇ।
ਤੋੜਤਾ ਕੁਛ।
ਤੋੜਤਾ ਨੇ ਪਲਾਸਟਿਕ ਨੂੰ ਹੱਥ ਪਾਈ ਖੜਾ।
ਨਹੀਂ ਯਾਰ ਭਾਈ, ਦੇਖਾ ਤਕੜਾ ਤਕੜਾ।
ਘੁਮਾ ਚੱਲ ਘੁਮਾ ਘੁਮਾ ਘੁਮਾ। ਉਹ ਲੈ ਤੁਰਦੀ ਨਹੀਂ, ਤੁਰਦੀ ਨਹੀਂ ਹੈਗੀ।
ਉਹ ਮੈਨੂੰ ਕਿਹੜਾ ਸੌਖੀ ਆ ਜਾ ਜਾਮ ਹੋਈ ਵੀ ਯਾਰ।
ਪਾ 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 ਹੁਣ ਪਾਣੀ ਆਏ ਬਣਨੀ ਗੱਲ ਮੈਂ ਫੜ ਲਿਆ ਇੱਧਰ ਤੇ ਪਾ ਲਓ।
ਹਾਂ, ਇੱਕ ਇਹਨੂੰ ਇਹਨੂੰ ਪਾਸ ਸਟੈਂਡ ਨੂੰ ਹੱਥ, ਇੱਕ ਉਹਨੂੰ ਇਹਨੂੰ ਇਹਨੂੰ ਇਹਨੂੰ, ਇੱਕ ਦੂਰ ਸਟੈਂਡ ਨੂੰ ਪਹਿਲਾਂ।
ਹਾਂ ਇੱਕ ਇੱਕ ਦੂਜੇ ਸਟੈਂਡ ਨੂੰ ਪਹਿਲਾਂ, ਇੱਕ ਦੂਜੇ ਸਟੈਂਡ। ਇਹ ਤਾਂ ਐ ਇਹਦੇ ਪਰ ਵਜਨ ਵਜਨ ਨਹੀਂ ਚੱਕ ਉਹਨਾਂ ਨੇ। ਹੂੰ ਬਣੀ ਨਾ ਗੱਲ ਕੁਛ ਨਾ। ਚਲੋ ਹਾਂ
ਅੰਦਰ ਆਵਾਂਗੇ ਮੂੰਹ ਚੱਕਾਂ।
ਮੂਹਰੇ ਚੱਕ ਹੋਣੀ ਹੈ, ਰੁੜ ਜਾਣਾ ਦੇਖਦੇ ਹਾਂ, ਰੁੜਨੇ ਉਹਦਾ ਕੰਮ ਹੈ ਨਹੀਂ, ਟਾਇਰ ਤਾਂ ਜਾਮ ਉਹਦਾ।
ਮੂਹਰੇ ਤੇ ਚੱਕਣੀ ਪੈਣੀ ਇੱਕ ਵਾਰ,
ਚੱਲ ਪਾਓ ਤੁਸੀਂ ਹੱਥ ਫਿਰ ਵੀ ਦੇਖਦੇ ਹਾਂ ਸ਼ਾਇਦ ਹਨਾ।
ਪਿੱਛੇ ਨੂੰ ਤਾਂ ਘੁੰਮ ਜਾਣਾ ਮੈਨੂੰ ਲੱਗਦਾ।
ਕਿ ਇਹਦੇ ਗੇਅਰ ਪਾ ਕੇ ਪਿੱਛੇ ਤੋੜ ਲਵਾਂ, ਇੰਨੀ ਤਾਂ ਤੋਰੇ ਜਾਣੀ ਹੈ, ਉਹ ਤੁਰ ਜਾਣੀ ਮੈਂ ਕਹਿੰਦਾ।
ਨਾ ਨਾ ਨਹੀਂ, ਚੱਲ ਇੱਕ ਇੱਕ ਮਿੰਟ
ਨਹੀਂ
ਉੱਧਰ ਜਾ, ਉੱਧਰ ਜਾਂਦੀ, ਉੱਧਰ ਜਾਂਦੀ।
ਉਹ ਖੜ ਜਾ, ਲਾ
ਹੁਣ ਐ ਕੜੀ ਰਿਵਰਸ ਵਾਲਾ ਗੇਅਰ ਪਾ ਲਈ ਕਿਤੇ ਗੱਲ ਨੂੰ ਤੋੜ ਲਈ। ਇਹ ਬਈ ਖੜ ਜਾ ਤੇ ਮੁੰਡੇ 'ਤੇ ਵਜਨ ਆ ਗਿਆ।
ਚੱਲ ਥੋ ਥੋੜੀ ਜਿਹੀ ਰੇਸ ਦੇ ਦੇ।
ਹਾਂ ਇੱਧਰ ਛੱਡ।
ਇੱਕ ਮਿੰਟ, ਬ੍ਰੇਕ ਵੀ ਦੱਬਣੀ ਪੈਣੀ ਆ। ਮੈਂ ਪਿਆਰ ਨਾਲ ਪਿਆਰ ਨਾਲ।
ਹਾਂ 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 ਗਈ।
ਹਾਂ,
ਉਹ ਬਸ ਬਸ ਉਹ ਗੇਅਰ ਪੈ ਕੇ ਜ਼ਿਆਦਾ ਹੀ ਅੜ ਗਈ ਜਾ ਕੇ ਕਹਾਂ।
ਠੀਕ ਹੈ।
ਬੰਦ ਕਰ ਦੇ
ਕਰਤੀ ਕੱਟਤੀ ਸੁੱਟ।
ਹਨਾ।
ਹੁਣ ਬਾਦਸ਼ਾਹ ਗੱਡੀ 'ਚ ਪੈਂਦੀ ਜਾਣੀ, ਮੀਂਹ ਪੈਂਦਾ,
ਸ਼ੀਸ਼ਾ ਖੁੱਲ ਜੂਗਾ ਜੀ?
ਨਹੀਂ ਇੰਨਾ ਨਹੀਂ, ਇੰਨਾ ਨਹੀਂ ਪੈਂਦੀ।
ਸ਼ੀਸ਼ਾ ਵੀ ਖੁੱਲ ਜਾਣਾ। ਹਾਂ,
ਜੇ ਸ਼ੀਸ਼ਾ ਖੁੱਲਦਾ ਬਾਈ ਫਿਰ ਦੇ- ਦੇਖ ਲਓ ਫਿਰ ਤਾਂ ਹਾਂ ਸੱਚ ਹੈ।
ਨਹੀਂ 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 ਉਹ ਰਹਿਣ ਦੇ ਬਸ। ਆ ਟਾਇਰ ਨੇ ਉੱਪਰ ਨਹੀਂ ਜਾਣਾ, ਜਦ ਉੱਪਰ ਚੜ ਕੇ ਤਾਂ ਫਸ ਜਾਣਾ ਉਹਨੇ ਜਦ।
ਉਧਰ ਤੇ ਵੀ ਇਹਨਾਂ ਨੇ ਚੜਨਾ ਕਿਧਰ ਨੂੰ।
ਮੈਂ ਕਿਹਾ ਵਿਆਹ ਪਿੱਛੇ ਪਿੱਛੇ ਫੜ ਕੇ ਨੂੰ।
ਮੈਂ ਇੱਧਰ ਨੂੰ ਕਰਕੇ ਬਹਿ ਜਾਂਦਾ ਹੈ, ਪਹਿਲੇ ਚੱਕਰ 'ਚ ਆਈ ਜਾਂਦੇ ਲੱਗ ਜੂਗਾ ਰਸਤੇ 'ਚ।
ਹਾਂ
ਇਹਦੇ ਪਰ ਥੱਲੇ ਥੁੱਲੇ ਰੱਖਣਾ ਬਾਛੜ ਦਾ ਧਿਆਨ ਰੱਖੀ, ਫਿਰ ਘਟਿਆ ਮੀਂਹ ਤਾਂ ਫੇਰ ਤੇਜ਼ ਹੋ ਜਾਂਦਾ, ਕਦੇ ਘੱਟ ਹੋ ਜਾਂਦਾ, ਕਦੇ ਤੇਜ਼ ਹੋ ਜਾਂਦਾ।
ਚਲ ਮੈਂ ਜਦ ਤੱਕ ਪਹੁੰਚ ਜਾਣਾ।
ਰੱਬ ਨੇ ਪਤਾ ਨਹੀਂ ਕਿਆ ਦੇਖਿਆ ਪਿਆ।
ਆ ਲੈ ਦੁਬਾਰੇ ਫੇਰ ਖੜਾ ਹੁਣੇ, ਮੈਨੂੰ ਫਿਰ ਡਿਮਾਂਡ ਰੱਖੀ ਦੱਸ ਹੁਣ ਮੈਂ ਹੁਣ ਕਿਆ ਕਿਆ ਕਰਾਂ, ਇਹ ਮੇਰੀ ਇਹ ਨਹੀਂ ਸਮਝ ਲੱਗਦੀ ਹੈਗੀ।
ਰੰਗ ਵਾਲੇ ਮਿਲਾਉਣੇ ਸੌਖੇ ਆ ਜੀ, ਕੱਢਣੇ ਔਖੇ ਆ ਜੀ।
ਕੱਢਣੇ ਔਖੇ ਹੈ। ਉਦਣ ਤਾਂ ਜੀ ਤੁਸੀਂ ਇਹ ਵੀ ਦੇਖ ਲਈ ਹੋਣੀ, ਉਦਣ ਦੀ ਉਹ ਸਕੂਟਰੀ ਵੀ ਛੱਡੀ ਵੀ, ਸਕੂਟਰੀ ਵੀ ਨਹੀਂ ਲੈ ਕੇ ਆਉਂਦੀ ਹਲ ਮੈਂ ਗੱਡੀ ਲੈ
ਗੱਡੀ ਲੱਦੀ ਦੀ ਲੱਦੀ ਦੀ ਗੱਡੀ 'ਚ।
ਉਦਣ ਦੀ ਉਹ ਵੀ ਗਈ ਹੋਈ ਹੋ ਜੀ, ਉਹ ਵੀ ਤੁਸੀਂ ਦੇਖ ਲਈ। ਹੁਣ ਦੱਸ ਤੂੰ ਰੰਗ ਭਾਈ ਹੋਰ ਕਿਹੜਾ ਦੇਖ ਲਓ ਜੀ, ਇੱਕਣਾ ਕਰਦਾ ਜੀ ਸਾਡੇ ਨਾਲ ਧੱਕਾ ਇਹ। ਹੂੰ
ਚੱਲ ਬਾਈ, ਗੁਰੂ ਮਹਾਰਾਜ ਦੀ ਜਿੱਦਾਂ ਮਹਾਰਾਜ ਨੇ ਆਪਾਂ ਨੂੰ ਰੱਖਣਾ ਠੀਕ ਆ, ਹਨਾ।
ਹਾਂ, ਹੁਣ ਤੈਨੂੰ ਕਿਆ ਚਾਹੀਦਾ?
ਦਸ ਲੀਟਰ ਪ੍ਰਾਈਮਰ, ਚਾਰ ਲੀਟਰ ਆਪਾਂ ਨੂੰ ਆਹ ਬਾਹਰ ਦਾ ਰੰਗ।
ਹਾਂ, ਦਸ ਲੀਟਰ ਪ੍ਰਾਈਮਰ, ਅੰਦਰ ਵਾਲਾ ਬਾਹਰ ਵਾਲਾ ਕਿਹੜਾ?
ਹਾਂਜੀ, ਬਾਹਰ ਵਾਲਾ।
ਬਾਹਰ ਵਾਲਾ ਪ੍ਰਾਈਮਰ ਦਸ ਲੀਟਰ ਅਤੇ ਚਾਰ ਲੀਟਰ ਆਹ ਰੰਗ, ਇਹ ਗ੍ਰੇ ਰੰਗ ਦੀ ਉਹਦੇ ਕੋਲ ਮੈਂ ਆਪਾਂ ਨੰਬਰ ਹੈਗਾ ਹੈ ਨਾ।
ਹਾਂਜੀ, ਚਾਰ ਗਰੇ ਰੰਗ ਹੈਗਾ। ਹਾਂ, ਤਿੰਨ ਹਜ਼ਾਰ ਕੁਛ ਆ ਜੀ, ਚਾਰ।
ਹਾਂ, ਤਿੰਨ ਹਜ਼ਾਰ ਚਾਰ। ਹਾਂ ਹਾਂ,
ਹਾਂਜੀ, ਅਤੇ ਆਪਾਂ ਨੇ ਆ ਗੁਰੂ ਮਹਾਰਾਜ ਦੇ ਘਰ ਕਿਹੜਾ ਰੰਗ ਕਰਨਾ ਜੀ ਇੱਥੇ ਪੂਜਾ ਰੂਮ 'ਚ?
ਉਹ ਫਿਰ ਮੈਂ ਉੱਥੇ ਰੰਗ ਦੇਖ ਕੇ ਕਿੰਨੇ ਕਿੰਨੇ ਲੀਟਰ ਚਾਹੀਦਾ ਇਹ
ਜੇ ਆਪਾਂ ਇਹੋ ਜਿਹੀ ਕਰ ਦਈਏ ਜੀ।
ਤੂੰ ਮੈਨੂੰ ਦੱਸ। ਤੂੰ ਚਾਰ ਲੀਟਰ ਅੰਦਰ ਵਾਸਤੇ ਚਾਹੀਦਾ ਗੁਰੂ ਮਹਾਰਾਜ ਦੇ ਅੰਦਰ ਹੈ ਨਾ, ਠੀਕ ਹੈ।
ਹਾਂਜੀ, ਚਾਰ ਲੀਟਰ। ਹਾਂਜੀ
ਚਾਰ ਲੀਟਰ ਤੈਨੂੰ ਉੱਦਾਂ ਆਹ ਰੰਗ ਚਾਹੀਦਾ, ਚਾਰ ਲੀਟਰ ਇਹ ਰੂਮ ਵਾਸਤੇ ਚਾਹੀਦਾ, ਦਸ ਲੀਟਰ ਤੈਨੂੰ ਪ੍ਰਾਈਮਰ ਚਾਹੀਦਾ।
ਹਾਂਜੀ ਹਾਂਜੀ ਹਾਂਜੀ।
ਅੱਗੇ
ਹਲੇ ਜਿਹੜੀ ਥੱਲੇ ਦੁਕਾਨ ਆ ਜੀ ਆਪਣੀ, ਜਿੱਥੇ ਆਪਾਂ ਸਾਰੇ ਬਹਿੰਦੇ ਆ ਜੀ, ਉੱਥੇ ਕਿਹੋ ਜਿਹਾ ਕਰਨਾ ਜੀ?
ਹਾਂ ਹਾਂ, ਜਿਹੜਾ ਤਾਂ ਸਮੋਸਾ ਮੰਗਾਇਆ ਉਹ ਉੱਥੇ ਹੋਣਾ ਨਹੀਂ ਤਾਂ।
ਉਸ ਗ੍ਰੇ ਜੇ ਉਹ ਕਰਨਾ ਫਿਰ ਗ੍ਰੇ ਕਰ ਦਾਂਗੇ ਜੀ, ਜੇ ਬਾਲਟੀ ਕਰਨਾ ਬਾਲਟੀ ਕਰ ਦਾਂਗੇ।
ਅੱਛਾ, ਉੱਥੇ ਬਾਲਟੀ ਵਾਲਾ ਕਰਦੀ ਉੱਥੇ ਵੀ, ਚਲ ਉਹ ਵੀ ਦੇਖ ਲੂੰਗਾ ਫਿਰ।
ਹਾਂਜੀ, ਵਧੀਆ ਲੱਗੂ।
ਉੱਥੇ ਵਾਸਤੇ ਕਿੰਨੀ ਚਾਹੀਦਾ? ਪੰਜ ਲੀਟਰ ਚਾਹੀਦਾ, ਕਿਉਂਕਿ ਆਹੀ ਚੀਜ਼ ਆ ਉਹ, ਇੰਨਾ ਹੀ ਆ ਸਾਰਾ ਸਿਸਟਮ ਉਹ ਸੇਮ ਆਹ
ਉੱਥੇ ਆਪੇ ਪੰਜ ਥੱਲੇ। ਹਾਂ ਜੀ, ਉੱਥੇ ਤਾਂ ਆਪਾਂ ਨੂੰ ਚਾਹੀਦਾ ਵੱਧ ਚਾਹੀਦਾ ਜੀ। ਥੱਲੇ ਵਾਲੇ ਥੱਲੇ ਵਾਲੇ ਉਸ।
ਛੇ ਲੀਟਰ। ਥੱਲੇ ਦਾ ਥੱਲੇ ਨਹੀਂ ਕਰਨਾ ਆਪਾਂ ਨੇ ਬੇਸਮੈਂਟ 'ਚ।
ਅੱਛਾ ਜੀ,
ਬੇਸਮੈਂਟ ਦੇ ਵਿੱਚ ਆਪਾਂ ਨੇ ਨਾ ਸੀਲਿੰਗ ਵਗੈਰਾ ਕਰਵਾ ਕੇ ਥੱਲੇ ਉਹ ਪੀ ਵੀ ਸੀ ਕਰਾ ਦੇਣੀ ਆ ਉੱਥੇ, ਕੁਛ ਹੋਰ ਬਣਾਉਣ ਦਾ ਪਲਾਨ ਆ ਮੇਰਾ, ਉਹ ਤੀਹ ਚਾਲੀ ਹਜ਼ਾਰ ਰੁਪਏ ਲਾਉਣ ਦਾ ਪਲਾਨ ਆ ਉੱਥੇ ਮੇਰਾ।
ਠੀਕ ਹੈ, ਠੀਕ ਹੈ ਜੀ। ਮੈਂ ਗੈਸਟ ਰੂਮ।
ਗੈਸਟ ਨੂੰ ਬਿਠਾਉਣ ਤੇਰੇ ਤੈਨੂੰ ਬਿਠਾਉਣ ਵਾਸਤੇ, ਹੋਰ ਕਿਸੇ ਨੂੰ ਨਹੀਂ।
ਅੱਛਾ ਜੀ।
ਹਾਂ, ਹੋਰ ਦੱਸ ਆ ਜਾ।
ਅਤੇ ਜਾਲੀਆਂ ਰੰਗ ਥੋੜ੍ਹਾ ਜਿਹਾ
ਕਿੰਨਾ?
ਉਹ ਅੱਧਾ ਲੀਟਰ ਲਿਆ ਦਿਓ ਜੀ। ਇੱਕ ਜਾਲੀ ਆਪਣੀ ਉਹ ਸਾਈਡ ਹੈ ਜੀ ਉੱਪਰ, ਬਾਕੀ ਥੱਲੇ।
ਹੂੰ ਹਾਂ ਹਾਂ, ਮੈਂ ਵੀ ਦਿਖਾਈ ਜਾਵਾਂ ਮਾੜੇ ਆਪਣੇ ਤੇਵਰ।
ਅੱਛਾ ਜੀ।
ਦੇਖ ਪਿੱਛੇ ਵੀ ਦੇਖੋ ਕਿੰਨੀ ਕੁ ਵਿਊ ਵਿਊ ਦੇਖ ਪਿਛਲਾ ਗ੍ਰੀਨਰੀ।
ਇੱਕ ਟੈਂਕੇ ਟ ਹਾਂ ਜੀ, ਵਿਊ ਘੈਂਟ ਆ ਜੀ। ਆਹ ਦੇਖੋ ਗੁਰੂ ਮਹਾਰਾਜ ਨੇ ਉਹ ਕਿੰਨਾ ਸੋਹਣਾ ਬਣਾਈ ਹੋਈ ਹੈ ਨਾ ਜੀ।
ਹਾਂ, ਗੁਰਦੁਆਰੇ ਦੇ ਹੈ ਨਾ, ਕਿੰਨਾ ਵਧੀਆ। ਅੱਛਾ, ਕਰ ਲੈ ਗੱਲ ਜੇ ਕਰਨੀ, ਕਰ ਲੈ ਕਰ ਲੈ ਕਰ ਲੈ, ਕੋਈ ਗੱਲ ਨਹੀਂ।
ਹਾਂਜੀ ਬਾਈ,
ਅਤੇ ਹੁਣ ਇਹਦਾ ਚਲੋ ਮੈਂ ਔਡਰ ਹੁਣ ਮੈਂ ਜੇ ਦੇਖੋ ਜੀ, ਇਹਨੇ ਗੱਲ ਕਹੇ ਦਿੱਤੀ ਇੱਕ ਬਈ ਮਿਸਤਰੀ ਹੋ ਗਿਆ ਜਾਂ ਇਹ ਆਪਣੇ ਹੋ ਗਏ, ਇਹ ਬਾੜਨੇ ਸੌਖੇ, ਕੱਢਣੇ ਬੜੇ ਔਖੇ ਆ।
ਠੀਕ ਆ ਜੀ, ਠੀਕ ਆ।
ਸੋ ਹੁਣ ਤੁਸੀਂ ਇਸ ਵੀਡੀਓ ਨੂੰ ਇੰਨੀ ਕੇ ਸਰਵਣ ਕਰ ਲਓ, ਦੇਖ ਲਓ, ਫਿਰ ਮਿਲਦੇ ਹਾਂ ਆਪਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਮੇਰੇ ਪਿੰਡ ਦਾ ਵਿਊ ਤੁਹਾਨੂੰ ਸਾਰੇ ਪਾਸੇ ਤੇ ਫੇਰ ਦਿਖਾ ਦਿੰਦਾ ਇੱਕ ਵਾਰ, ਆਹ ਦੇਖੋ। ਹਾਂ, ਹੋਰ ਤਾਂ ਨਹੀਂ ਕੋਈ
ਹੋਰ ਜੀ
ਭਾਈ? ਕਹਿੰਦੇ ਆ ਬੰਦੇ ਵਿੱਚ ਵਿੱਚ ਕਹਿੰਦੇ ਬਈ ਮੈਂ- ਬਿੰਦੂ ਮਿਹਨਤੀ ਬਹੁਤ ਆ ਬਈ, ਬਿੰਦੂ ਮਿਹਨਤੀ ਆ। ਬਿੰਦੂ ਜਿਹੜਾ ਕੰਮ ਕਰਦਾ ਮੈਨੂੰ ਪਤਾ ਕਿਆ ਕਰਦਾ ਇਹ, ਮੰਨਦਾ ਆਪ ਵੀ ਮੈਂ ਕਿ- ਇੱਥੇ ਐਂ ਕਰਦਾ ਬਾਈ ਤੇਰੇ ਨਾਲ, ਇੱਥੇ ਐਂ ਆਪਣੇ ਮੂੰਹ ਤੇ ਹੀ ਕਹਿੰਦਾ।
ਤੇ ਦੱਸਣਾ ਜ਼ਰੂਰੀ ਹੈ ਬਾਈ ਯਾਰ, ਤੁਹਾਡੇ ਪਰਦਾ ਤਾਂ ਹੈ ਨਹੀਂ ਕੋਈ
ਨਹੀਂ, ਤੈਨੂੰ ਤੈਨੂੰ ਮੈਨੂੰ ਐਂ ਦੱਸ, ਘਰ 'ਚ ਵਾੜਿਆ ਹੋਇਆ, ਤੈਨੂੰ ਕਦੇ ਪੁੱਛਿਆ ਵੀ ਤਾਂ ਫਰਿੱਜ 'ਚ ਚੀਜ਼ ਚੱਕਣੀ ਨਹੀਂ ਚੱਕਣੀ, ਤਾਂ ਇੱਥੇ ਜਾਣਾ ਨਹੀਂ ਜਾਣਾ?
ਵੀ ਘੰਟਾ। ਹਾਂ। ਨਹੀਂ। ਨਹੀਂ ਜੀ।
ਤੂੰ ਆਪਣੇ ਹਿਸਾਬ ਨਾਲ ਘੁੰਮਦਾ।
ਹਾਂਜੀ।
ਕੋਈ ਅਲਮਾਰੀਆਂ ਨੂੰ ਸਾਡੇ ਜਿੰਦਾ ਹੈਗਾ?
ਨਹੀਂ ਹੈਗਾ ਜੀ।
ਉਹਨਾਂ 'ਚੋਂ ਰੁਪਈਆ ਵੀ ਨਹੀਂ ਹੈਗਾ, ਲ- ਕੱਢਣਾ ਵੀ ਕਿਆ ਤਾ ਉੱਤੇ ਤੇ।
ਨਾ ਜੀ, ਮੈਂ ਜਿੱਦਣ ਜੀ ਜਦੋਂ ਆਪਾਂ ਥੱਲੇ ਭਾਬੀ ਜੀ ਨੂੰ ਵੀਰੇ ਕਹਿੰਦੇ ਆ ਜੀ, ਆਪਾਂ ਕਹਾ ਵੀਰੇ ਹੱਥ ਬੰਨ੍ਹ ਕੇ ਬੇਨਤੀ, ਇੱਥੇ ਖੜ ਜਾ ਦਸ ਮਿੰਟ ਮੇਰੇ ਕੋਲ, ਮੈਂ ਲਵਾਰੀਆਂ ਬਾਹਰ ਕੱਢਣੀਆਂ ਜੀ।
ਹਾਂ ਹਾਂ
ਕਹਿੰਦੇ ਨਹੀਂ ਨਹੀਂ, ਤੂੰ ਕੱਢ ਲੈ ਕੱਢ ਲੈ, ਕਹਿੰਦੀ ਕੱਢ ਲੈ, ਕੁਛ ਨਹੀਂ ਹੁੰਦਾ, ਕਹਿੰਦੀ ਕਰਨ ਜਾ ਕੇ ਨਹੀਂ ਬਹਿ ਜਾ ਕੋਲ ਦਸ ਮਿੰਟ ਕਹਿੰਦੀ।
ਹਾਂ, ਵਿਸ਼ਵਾਸ ਦੀ ਗੱਲ ਹੁੰਦੀ ਹੈ, ਵਿਸ਼ਵਾਸ ਦੀ, ਕਿਸੇ ਹੋਰ ਨੂੰ ਨਹੀਂ ਕਿਹਾ ਹੁੰਦਾ ਬਿੰਦੂ, ਕੋਈ ਜਿਹਦੇ ਪਰ ਵਿਸ਼ਵਾਸ ਹੁੰਦਾ ਉਹਨੂੰ ਹੀ ਕਿਹਾ ਹੁੰਦਾ ਹਨਾ।
ਹਾਂ ਹਾਂ ਜੀ, ਹਾਂ ਜੀ ਤਾਂ
ਚਲੋ ਜੀ, ਠੀਕ ਹੈ ਜੀ, ਮਿਲਦੇ ਹਾਂ ਕਿਸੇ ਅਗਲੇ ਬਲੌਗ 'ਚ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਇੱਕ ਬਾਈ, ਹਾਂ, ਪੈਸੇ ਪੈਸੇ ਵੀ ਲੈਣੇ ਆ।
ਪੈਸੇ ਲੈਣੇ?
ਹਾਂਜੀ।
ਦੇ ਦਿੰਦੇ ਆ ਜੀ ਪੈਸੇ, ਕਿਆ ਬੜੀ ਗੱਲ ਹੈ, ਪੈਸੇ ਦੇ ਦਿੰਦੇ ਆ।